ਸੱਚੀ ਗੱਲ ਜੀ ਸਾਰਿਆਂ ਨੂੰ ਅੱਜ ਪੰਜਾਬ ਦੇ ਹੜ੍ਹਾਂ ਦੇ ਹਾਲਾਤਾਂ ਬਾਰੇ ਸਾਰਿਆਂ ਨੂੰ ਪਤਾ ਪਰ ਪੰਜਾਬ ਤੇ ਔਖਾ ਸਮਾਂ ਇਹ ਪਹਿਲੀ ਵਾਰ ਨਹੀਂ ਆਇਆ ਪੰਜਾਬ ਤੇ ਔਖੇ ਸਮੇ ਆਉਂਦੇ ਰਹੇ ਨੇ ਤੇ ਪੰਜਾਬ ਹਰੇਕ ਵਾਰ ਉਹਨਾਂ ਦੇ ਵਿੱਚੋਂ ਦੁੱਗਣਾ ਹੋ ਕੇ ਉੱਠਿਆ ਪੰਜਾਬ ਇਕੱਲਾ ਸੂਬਾ ਨਹੀਂ ਪੰਜਾਬ ਇੱਕ ਸੋਚ ਪੰਜਾਬ ਦੀ ਹਵਾ ਦੇ ਵਿੱਚ ਇੱਕ ਚੜ੍ਹਦੀ ਗੱਲ ਪੰਜਾਬ ਦੀ ਹਵਾ ਦੇ ਵਿੱਚ ਪੰਜਾਬ ਦੀ ਮਿੱਟੀ ਦੇ ਵਿੱਚ ਕਿਰਪਾ ਉਹ ਨਗੁਰਾਂ ਦੀ ਉਹਨਾਂ ਪੀਰਾਂ ਦੀ ਤੇ ਮਹਾਰਾਜ ਜੀ ਕਿਰਪਾ ਸਦਾ ਵਰਤਣੀ ਆ ਔਖੇ ਸਮੇਂ ਦੇ ਵਿੱਚ ਵੀ ਇੱਕ ਚੀਜ਼ ਚੰਗੀ ਆ ਵੀ ਇਹ ਹਮੇਸ਼ਾ ਸਾਨੂੰ ਯੂਨਾਈਟ ਕਰਦਾ ਹਮੇਸ਼ਾ ਜਦੋਂ ਜਦੋਂ ਵੀ ਮਾੜਾ ਸਮਾਂ ਆਇਆ ਤਾਂ ਆਪਾਂ ਇਕੱਠੇ ਹੋਏ ਹੁਣ ਵੀ ਇਹ ਚੀਜ਼ ਦੇਖ ਕੇ ਇੱਕ ਮਾਣ ਮਹਿਸੂਸ ਹੁੰਦਾ ਵੀ ਯਾਰ ਕਿਵੇਂ ਸਾਰੇ ਭਰਾ ਸਾਰੇ ਪੰਜਾਬ ਦੇ ਪੁੱਤ ਕਿਵੇਂ ਇਕੱਠੇ ਹੋ ਗਏ ਹਨ ਹਰੇਕ ਜਿੱਦੇ ਕੋਲ ਜੋ ਸਰਦਾ ਜੋ ਪਰਦਾ ਉਹ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਇਹ ਚੀਜ਼ ਮਾਨ ਵਾਲੀ ਆ ਬਹੁਤ। ਜਿੱਦੇ ਕੋਲ ਜੋ ਜੋ ਸਰ ਰਿਹਾ। ਤੇ ਜਿੱਥੇ ਜਿੱਥੇ ਬੈਠੇ ਸੀ ਜਿਹਨੇ ਜਿੱਥੇ ਜਿੱਥੇ ਬੈਠੇ ਨੇ ਬਾਹਰ ਕਿਤੇ ਨਾਮ ਕਮਾਇਆ ਤਾਂ ਉਹ ਅੱਜ ਉਹ ਹਰੇਕ ਦਾ ਮੂੰਹ ਪੰਜਾਬ ਵਾਲ ਨੂੰ ਆ। ਤੇ ਪੰਜਾਬ ਨੇ ਕਦੇ ਵੀ ਪੰਜਾਬੀਆਂ ਨੇ ਕਦੇ ਵੀ ਕਿਤੇ ਵੀ ਕੋਈ ਔਖੀ ਘੜੀ ਆਈ ਹੈ ਕਿਸੇ ਤੇ ਕੋਈ ਔਖਾ ਸਮਾਂ ਆਇਆ ਤਾਂ ਸਭ ਤੋਂ ਮੂਰੇ ਹੋ ਕੇ ਜਾਂਦੇ ਰਹੇ ਆ ਚਾਹੇ ਲੰਗਰ ਲਾਉਣੇ ਸੀ ਚਾਹੇ ਕੋਈ ਸੇਵਾ ਸੀ ਚਾਹੇ ਕਿਸੇ ਵੀ ਕੋਈ ਵੀ ਨੈਚੁਰਲ ਡਿਜਾਸਟਰ ਸੀ ਜਾਂ ਕਦੇ ਵੀ ਕੋਈ ਤਕਲੀਫ ਆਈ ਆ ਤਾਂ ਪੰਜਾਬੀਆਂ ਨੇ ਸਾਰੀ ਦੁਨੀਆ 'ਚ ਜਿੱਥੇ-ਜਿੱਥੇ ਗਏ ਆ ਤਾਂ ਕਦੇ ਮੂੰਹ ਨਹੀਂ ਮੋੜਿਆ ਉਹ ਗੱਲ ਵਾਕਾ ਕੇ ਅੱਜ ਪੰਜਾਬ ਵੱਲ ਨੂੰ ਮੂੰਹ ਬਹੁਤ ਥੋੜੇ ਕਰ ਰਹੇ ਆ ਬਹੁਤ ਥੋੜਿਆਂ ਨੂੰ ਦੇਖ ਰਿਹਾ ਕਈ ਦੇਖ ਕੇ ਅਣਦੇਖਾ ਕਰ ਰਹੇ ਆ ਪਰ ਪੰਜਾਬ ਦਾ ਆਪਣਾ ਇੱਕ ਸੁਭਾਅ ਤੇ ਉਹ ਸੁਭਾਅ ਸੀ ਛੱਡਦੇ ਨਹੀਂ ਜਿਹੜੀ ਸੇਵਾ ਭਾਵਨਾ ਗੁਰੂ ਮਹਾਰਾਜ ਨੇ ਇੱਥੇ ਖੂਨ ਚ ਪਾਤੀ ਆ ਤਾਂ ਉਹ ਜਾਣੀ ਤਾਂ ਨਹੀਂ ਪਰ ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਕਿ ਜਿਹੜਾ ਜਿਹੜਾ ਪੰਜਾਬੀ ਜਿੱਥੇ-ਜਿੱਥੇ ਵੀ ਬੈਠਾ ਕਿਸੇ ਵੀ ਦੇਸ਼ 'ਚ ਕਿਸੇ ਵੀ ਥਾਂ ਤੇ ਤੁਸੀਂ ਚਾਹੇ ਮੈਂ ਪਹਿਲੇ ਦਿਨ ਤੋਂ ਹੀ ਵਾਰ-ਵਾਰ ਸਟੋਰੀ ਦੇ ਵਿੱਚ ਆਪਣੇ ਸੋਸ਼ਲ ਹੈਂਡਲਸ ਤੇ 바ਰ ਕੋਡ ਪਾ ਰਹੇ ਹਾਂ ਜਿਹੜੀਆਂ ਚੈਰੀਟੇਬਲ ਸੰਸਥਾਵਾਂ ਤੇ ਕੰਮ ਕਰ ਰਹੀਆਂ ਉਹਨਾਂ ਦਾ ਬਾਰ ਕੋਡ ਪਾ ਰਹੇ ਹਾਂ ਉਹਨਾਂ ਬਾਰੇ ਇਨਫੋਰਮੇਸ਼ਨ ਦੇ ਰਹੇ ਹਾਂ ਵੀ ਤੁਹਾਡੇ ਵੱਲੋਂ ਦਿੱਤੇ ਹੋਏ 5 ਰੁਪਏ 10 ਰੁਪਏ 5 ਡਾਲਰ 10 ਡਾਲਰ 20 ਡਾਲਰ ਜਿੰਨੇ ਤੁਹਾਡੀ ਸਮਰਥਾ ਜਿੰਨਾ ਤੁਸੀਂ ਸਮਝਦੇ ਹੋ ਉਹ ਜ਼ਰੂਰ ਕਰੋ ਕਿਉਂਕਿ ਅੱਜ ਇਹ ਮਸਲਾ ਇਕੱਲਾ ਹੜਾਂ ਦਾ ਨਹੀਂ ਹੈਗਾ ਇਹ ਮਸਲਾ ਪੰਜਾਬ ਦੀ ਪੱਗ ਦਾ ਜੇ ਪੰਜਾਬ ਬਾਕੀ ਆਪਾਂ ਧਾਵਾਂ ਤੇ ਜਾ ਕੇ ਆ ਬਾਕੀ ਸੂਬਿਆਂ 'ਚ ਜਾ ਕੇ ਆਪਾਂ ਸਾਰਾ ਕੁਝ ਉਹਨਾਂ ਨੂੰ ਸਾਂਭ ਸਕਦੇ ਆ ਇਕੱਠੇ ਹੋ ਸਕਦੇ ਆ ਉਦੋਂ ਕਰ ਸਕਦੇ ਆ ਤਾਂ ਅੱਜ ਬਹੁਤ ਲੋੜ ਆ ਪੰਜਾਬ ਨੇ ਅੱਜ ਆਪਾਂ ਆਪਣੇ ਫਿਰ ਉਹਦੀ ਪੱਗ ਸਵਾਰਨੀ ਆ ਤੇ ਉਹ ਕੱਲੀ ਸਵਾਰਨੀ ਨਹੀਂ ਉਹ ਸ਼ਿੰਗਾਰ ਨਾਲ ਆਪਾਂ ਜਿਹੀ ਤਰ੍ਹਾਂ ਪਤਾ ਲੱਗੇ ਵੀ ਪੰਜਾਬ ਇੱਕ ਐਗਜ਼ਾਮਪਲ ਸੈੱਟ ਹੁੰਦੀ ਆ ਵੀਰ ਪੰਜਾਬ 'ਚ ਹੜ੍ਹ ਆਏ ਸੀ ਤੇ ਇੰਨੇ ਸਮੇਂ ਤੋਂ ਬਾਅਦ ਇਹ ਪਤਾ ਵੀ ਨਹੀਂ ਲੱਗਣ ਦਿੱਤਾ ਵੀ ਇੱਥੇ ਕਦੇ ਹੜ੍ਹ ਆਏ ਸੀ ਉਹ ਚੀਜ਼ਾਂ ਸੋ ਸਾਰਿਆਂ ਨੂੰ ਅਪੀਲ ਆ ਬੇਨਤੀ ਆ ਜ਼ਰੂਰ ਅੱਗੇ ਆਈਏ ਤੇ ਇੱਕ ਬੇਨਤੀ ਨਿੱਕੀ ਜੀ ਇਹ ਆ ਸਾਰੇ ਸਾਰੇ ਭਰਾ ਲੱਗੇ ਹੋਏ ਆ ਸਾਰੇ ਭਰਾ ਇਕੱਠੇ ਹੋਏ ਆ ਕੋਈ ਵੀ ਮਤਲਬ ਐਸਾ ਮੈਨੂੰ ਲੱਗਦਾ ਨਹੀਂ ਆਲੇ-ਦਾਲੇ ਕੋਈ ਐਸਾ ਮੰਨ ਲਓ ਕਿਸੇ ਵੀ ਖਿੱਤੇ ਵਾਲਾ ਬੰਦਾ ਕਿਸੇ ਵੀ ਫੀਲਡ ਦੇ ਵਿੱਚ ਜਿਹਨੇ ਨਾਮ ਕਮਾਇਆ ਜਾਂ ਨਾਮੀ ਬੰਦਾ ਜਿਹਦਾ ਜਿਹੜਾ ਅੱਜ ਪੰਜਾਬ ਲਈ ਕੁਝ ਨਹੀਂ ਕਰ ਰਿਹਾ ਇਹ ਨਹੀਂ ਹੈਗਾ ਹਰੇਕ ਬੰਦਾ ਆਪਣੀ ਆਪਣੀ ਜਗ੍ਹਾ ਤੇ ਲੱਗਿਆ ਹੋਇਆ ਪਰ ਇੱਕ ਨਿੱਕੀ ਜੀ ਬੇਨਤੀ ਇਹ ਹੈ ਵੀ ਜੋ ਆਪਾਂ ਕਈ ਵਾਰ ਆਪਾਂ ਜਜ਼ਬਤੀ ਹੋ ਕੇ ਜੋ ਗੱਲਾਂ ਆਪਾਂ ਅੱਜ ਕਹਿਨੇ ਆ ਜਾਂ ਕਮਿਟ ਕਰਦੇ ਆ ਕੱਲ ਨੂੰ ਕਈ ਵਾਰ ਸਮਾਂ ਲੰਘੇ ਤੋਂ ਬਾਅਦ ਆਪਾਂ ਨੂੰ ਕਈ ਚੀਜ਼ਾਂ ਵਿਸਰ ਜਾਂਦੀਆਂ ਸੋ ਕਿਰਪਾ ਕਰਕੇ ਸਾਰਿਆਂ ਨੇ ਆਪਣੇ ਆਪਣੇ ਵੱਲੋਂ ਜੋ-ਜੋ ਸਮਝਿਆ ਜੋ-ਜੋ ਸੋਚਿਆ ਉਹਨੂੰ ਆਪਾਂ ਪੂਰੇ ਪਾਉਣਾ ਅਖੀਰ ਤੱਕ ਕਿਉਂਕਿ ਇਹ ਚੀਜ਼ ਲੰਬੀ ਚਲਣੀ ਹੈ ਪਾਣੀ ਤਾਂ ਚਲੇ ਜਾਣਾ ਪਾਣੀ ਤੋਂ ਬਾਅਦ ਕਿਉਂਕਿ ਲਾਸਟ ਟਾਈਮ ਵੀ ਜਦੋਂ ਹੜਾ ਆਇਆ ਸੀ ਅਸੀਂ ਉੱਥੇ ਵਿਚਰੇ ਸੀ ਖਾਲਸਾ ਏਡ ਦੀ ਸੰਸਥਾ ਨਾਲ ਬਹੁਤ ਲੰਮਾ ਚੱਲਿਆ ਸੀ ਉੱਥੇ ਹੜ੍ਹਾਂ ਤੋਂ ਬਾਅਦ ਘਰਾਂ ਨੂੰ ਸਵਾਰਨਾ ਕਰਨਾ ਬਹੁਤ ਲੰਮਾ ਸੰਘਰਸ਼ ਸੀਗਾ ਉੱਥੇ ਵੌਲੰਟੀਅਰ ਬਹੁਤ ਲੰਬਾ ਸਮਾਂ ਕੰਮ ਕਰਦੇ ਰਹੇ ਸੋ ਇੱਥੇ ਵੀ ਇਦਾਂ ਹੀ ਆ ਉਹੀ ਸਥਿਤੀ ਆ ਸਾਰੇ ਜਣੇ ਇਕੱਠੇ ਰਹੀਏ ਤੇ ਲੰਬੇ ਸਮੇਂ ਲਈ ਇਕੱਠੇ ਰਹੀਏ ਨੇ ਵੀ ਵੌਲੰਟੀਅਰ ਸੰਸਥਾਵਾਂ ਕੋਈ ਵੀ ਇੰਡੀਵਿਜੂਅਲ ਜਿਹੜਾ ਉੱਥੇ ਸੇਵਾ ਕਰ ਰਿਹਾ ਤੁਹਾਨੂੰ ਸਾਰਿਆਂ ਨੂੰ ਸਲੂਟ ਤੁਸੀਂ ਕਰਮਾਂ ਵਾਲਿਓ ਭਾਈ ਤੁਹਾਨੂੰ ਅੱਛੀ ਸੇਵਾ ਕਰਨੀ ਮਿਲਗੀ ਬਾਕੀ ਸਾਰਿਆਂ ਨੂੰ ਅਪੀਲ ਆ ਕੋਈ ਵੀ ਜਿੱਥੇ ਬੈਠਾ ਜੋ ਕਰ ਸਕਦਾ ਮਕਸਦ ਆਪਣਾ ਇੱਕ ਏ ਆਜ ਆਪਣੇ ਘਰੇ ਪੰਜਾਬ ਨੂੰ ਆਪਣੇ ਪਿਓ ਨੂੰ ਆਪਣੀ ਲੋੜ ਆ ਜੀਤੇ ਤੋਂ ਜੋ ਸਰਦਾ ਉਹ ਕਰੋ ਤੁਸੀਂ ਜਿੱਥੇ ਬੈਠੇ ਹੋ ਉੱਥੇ ਬੈਠੇ ਜੋ ਤਲ ਫੁੱਲ ਪਾ ਸਕਦੇ ਉਹ ਪਾਓ ਜਾ ਕੇ ਕਰ ਸਕਦੇ ਹੋ ਜਾ ਕੇ ਕਰੋ ਸਾਰਿਆਂ ਨੂੰ ਪਿਆਰ ਪੁੱਲ ਸ਼ੁੱਕ ਦੀ ਮਾਫੀ ਹਰ ਮੈਦਾਨ ਫਤਿਹ ਸਦਾ ਚੜਦੀ ਕਲਾ ਪੰਜਾਬ ਸਦਾ ਚੜਦੀ ਕਲਾ ਚ ਰਹਾ ਸਦਾ ਚੜਦੀ ਕਲਾ ਚ ਰਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ